ਕੀ ਹੈ Silk Road?
ਜੇ Silk Road ਬਣ ਜੇ ਕਿੱਥੇ ਤੱਕ ਮਾਰ ਹੋਊ, ਬਿੱਲੋ ਸਬਜ਼ੀਆਂ ਭਾਜੀਆਂ ਦਾ ਯੂਰਪ ਤੱਕ ਵਪਾਰ ਹੋਊ।
Punjab ਨੂੰ ਖੋਖਲਾ ਕਰਨ ਵਾਲੀ ਹਰੀ ਕ੍ਰਾਂਤੀ ਪਿੱਛੇ Illuminati ਦਾ ਕੀ ਹੈ ਹੱਥ?
ਤੇ ਅਸੀਂ ਬਹੁਤ ਵੱਡੀ ਲੜਾਈ ਲੜ ਰਹੇ ਹਾਂ। ਇਹ ਲੜਾਈ ਸਿਰਫ ਮੋਦੀ ਸਰਕਾਰ ਤੱਕ ਸੀਮਤ ਨਹੀਂ ਆ, ਇਹਦੀਆਂ ਜੜ੍ਹਾਂ ਤਾਂ ਕਿਤੇ ਅਮਰੀਕਾ 'ਚ ਜਾ ਕੇ ਪਈਆਂ।
ਕੀ ਸੱਚਮੁੱਚ new world order ਦੇ ਤਹਿਤ Punjab ਦੀਆਂ ਜ਼ਮੀਨਾਂ ਤੇ ਕੀਤਾ ਜਾ ਰਿਹਾ ਕਬਜ਼ਾ?
आज दुनिया नए वर्ल्ड ऑर्डर की तरफ बढ़ रही है।
ਤਾਂ ਅਸੀਂ ਐਕਚੁਅਲੀ new world order ਦੇ ਅਗੇਂਸਟ ਲੜ ਰਹੇ ਹਾਂ।
ਇੱਕ ਆਰਟੀਕਲ ਦੇ ਮੁਤਾਬਿਕ Punjab ਦੇ ਲੋਕਾਂ ਨੇ ਚੌਦਾਂ ਹਜ਼ਾਰ ਕਰੋੜ ਦਾ ਕਰਜ਼ਾ ਲਿਆ ਅਤੇ ਛਪੰਜਾ ਸੌ ਕਰੋੜ ਦੀਆਂ ਜ਼ਮੀਨਾਂ ਵੇਚੀਆਂ ਸਿਰਫ ਬਾਹਰ ਜਾਣ ਲਈ। ਜਿੱਥੇ ਦੁਨੀਆ ਦੇ ਵੱਡੇ ਵੱਡੇ ਪੂੰਜੀਪਤੀ ਅਰਬਾਂ ਦੀਆਂ ਜ਼ਮੀਨਾਂ ਖਰੀਦ ਰਹੇ, ਉੱਥੇ ਹੀ ਸਾਡੇ Punjab ਦਾ ਕਿਸਾਨ ਸੋਨੇ ਵਰਗੀਆਂ ਜ਼ਮੀਨਾਂ ਵੇਚ-ਵੇਚ ਬਾਹਰ ਭੱਜ ਰਿਹਾ। ਅੱਜ Punjab ਵਿੱਚ ਨੌਜਵਾਨ ਨਸ਼ਿਆਂ ਦਾ ਸ਼ਿਕਾਰ ਹੋ ਰਿਹਾ, ਨੌਜਵਾਨ Punjab ਛੱਡ ਬਾਹਰ ਭੱਜ ਰਿਹਾ, Punjab ਤੇ ਪ੍ਰਵਾਸੀਆਂ ਵੱਲੋਂ ਕਬਜ਼ਾ ਕੀਤਾ ਜਾ ਰਿਹਾ, ਪੰਜਾਬੀ ਮਾਂ ਬੋਲੀ ਨੂੰ ਸਕੂਲਾਂ ਵਿੱਚੋਂ ਖਤਮ ਕੀਤਾ ਜਾ ਰਿਹਾ।
ਤੁਸੀਂ ਕਹਿੰਦੇ ਹੋ ਕਿ ਮਸਲਾ ਪੰਜਾਬੀ ਦਾ ਨਹੀਂ ਹੈਗਾ, ਚਲੋ ਅਸੀਂ ਝੂਠ ਮਾਰਦੇ ਹੋਵਾਂਗੇ, ਜਵਾਕਾਂ ਨੂੰ ਪੁੱਛੋ।
ਇਹ ਪ੍ਰਿੰਸੀਪਲ ਆ, ਮਹਾਸ਼ੇ ਬੈਠੇ ਆ। ਨਾਮ ਦੱਸੋ ਜੀ ਆਪਣਾ ਕੀ ਹੈ? ਹਿਮਾਚਲ ਤੋਂ ਆ। ਆ ਕਿਤਾਬ ਕਰੀ ਯਾਰ ਪੰਜਾਬੀ ਦੀ, ਪੰਜਾਬੀ ਪੜ੍ਹ ਕੇ ਸੁਣਾਓ ਜੀ, ਪੰਜਾਬੀ ਪੜ੍ਹਿਓ।
नहीं आती।
ਨਹੀਂ ਆਉਂਦੀ?
नहीं।
ਪਰ ਇਹਨਾਂ ਸਭ ਦਾ new world order ਜਾਂ Silk Road ਨਾਲ ਕੀ ਸੰਬੰਧ?
आज दुनिया नए वर्ल्ड ऑर्डर की तरफ बढ़ रही है।
ਉਹਦੇ ਦੁਨੀਆ 'ਚ ਸਭ ਕਿਤੇ ਜਿੱਤ ਚੁੱਕੇ ਉਹ।
ਅੱਜ Punjab ਵਿੱਚ ਵੱਡੇ ਵੱਡੇ ਰੋਡ ਬਣਾਏ ਜਾ ਰਹੇ ਹਨ। ਉੱਤਰ ਭਾਰਤ ਤੋਂ ਲੈ Punjab ਤੱਕ ਕਈ ਕਈ ਲੇਨਾਂ ਦੇ ਐਕਸਪ੍ਰੈਸ ਰੋਡ ਤਿਆਰ ਕੀਤੇ ਜਾ ਰਹੇ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਵਰਲਡ ਟ੍ਰੇਡ ਆਰਗੇਨਾਈਜੇਸ਼ਨਸ ਜਾਣੀ ਦੁਨੀਆ ਦੇ ਵੱਡੇ ਵੱਡੇ ਵਪਾਰੀ ਇੰਡੀਆ, ਚਾਈਨਾ ਤੋਂ ਮਿਡਲ ਈਸਟ, ਦੁਬਈ ਅਤੇ ਯੂਰਪ ਤੱਕ ਹਾਈਵੇਜ਼ ਰਾਹੀਂ ਵਪਾਰ ਚਲਾਉਣਾ ਚਾਹੁੰਦੇ ਨੇ, ਜਿਵੇਂ ਅੱਜ ਤੋਂ ਦੋ ਹਜ਼ਾਰ ਸਾਲ ਪਹਿਲਾਂ Silk Road ਰਾਹੀਂ ਹੁੰਦਾ ਸੀ। ਪਰ ਇਹ Silk Road ਹੈ ਕੀ ਅਤੇ ਕਿਸ ਨੇ ਇਹ ਤਿਆਰ ਕਰਵਾਇਆ? Silk Road ਇੱਕ ਸੌ ਤੀਹ B C ਵਿੱਚ ਬਣਿਆ ਤਕਰੀਬਨ ਪੈਂਹਠ ਸੌ ਕਿਲੋਮੀਟਰ ਲੰਬਾ ਇੱਕ ਰਸਤਾ ਸੀ, ਜਿੱਥੋਂ ਚਾਈਨਾ ਆਪਣੇ ਮਹਿੰਗੇ ਸਿਲਕ ਦਾ ਉੱਤਰ ਭਾਰਤ ਰਾਹੀਂ ਈਰਾਨ ਅਤੇ ਸੀਰੀਆ ਤੋਂ ਹੁੰਦਿਆਂ ਹੋਇਆ ਰੋਮ ਤੱਕ ਵਪਾਰ ਕਰਦਾ ਸੀ। ਸਿਲਕ ਦੀ ਖੋਜ ਚੀਨ ਨੇ ਹੀ ਕੀਤੀ ਅਤੇ ਚੀਨ ਨੇ ਸਿਲਕ ਬਣਾਉਣ ਦਾ ਤਰੀਕਾ ਪੂਰੀ ਦੁਨੀਆ ਤੋਂ ਹਜ਼ਾਰਾਂ ਸਾਲ ਤੱਕ ਗੁਪਤ ਰੱਖਿਆ ਤਾਂ ਕਿ ਵਪਾਰ ਵਿੱਚ ਉਹਨਾਂ ਨੂੰ ਕੋਈ ਟੱਕਰ ਨਾ ਦੇ ਸਕੇ। ਸਿਲਕ ਜਾਣੀ ਰੇਸ਼ਮ ਮੁਲਾਇਮ, ਚਮਕੀਲਾ ਅਤੇ ਸੋਹਣਾ ਹੋਣ ਕਰਕੇ ਕੁਝ ਸਮੇਂ ਵਿੱਚ ਹੀ ਰੋਮ ਦੇ ਅਮੀਰ ਲੋਕਾਂ ਦੀ ਪਹਿਲੀ ਪਸੰਦ ਬਣ ਗਈ, ਜਿਸ ਕਾਰਨ ਸਿਲਕ ਉਸ ਸਮੇਂ ਦਾ ਇੱਕ ਬਹੁਤ ਮਹਿੰਗਾ ਪਦਾਰਥ ਬਣ ਗਿਆ। ਇੰਨਾ ਮਹਿੰਗਾ ਕਿ ਇੱਕ ਸਮੇਂ ਤਾਂ ਰੋਮ ਦੇ ਸਮਰਾਟ ਨੇ ਇਸ ਦੀ ਖਰੀਦ ਤੇ ਹੀ ਬੈਨ ਲਾ ਦਿੱਤਾ, ਕਿਉਂਕਿ ਰੋਮ ਦੇ ਲੋਕ ਸਿਲਕ ਦੇ ਇੰਨੇ ਦੀਵਾਨੇ ਹੋ ਗਏ ਕਿ ਉਹ ਸੋਨੇ ਦੇ ਬਦਲੇ ਸਿਲਕ ਦੇ ਕੱਪੜੇ ਖਰੀਦਣ ਲੱਗੇ ਅਤੇ ਇੱਕ ਸਮਾਂ ਤਾਂ ਅਜਿਹਾ ਆਇਆ ਕਿ ਰੋਮ ਦਾ ਸਾਰਾ ਸੋਨਾ ਖਤਮ ਹੋਣ ਦੀ ਕਗਾਰ ਤੇ ਪਹੁੰਚ ਗਿਆ। ਸਿਲਕ ਦੇ ਨਾਲ-ਨਾਲ ਹੋਰ ਦੇਸ਼ ਵੀ ਆਪਣੀਆਂ ਲੋਕਲ ਵਸਤੂਆਂ ਜਿਵੇਂ ਮਸਾਲੇ, ਸ਼ਾਹੀ ਘੋੜੇ, ਚਾਹ, ਹੀਰੇ ਅਤੇ ਕਈ ਹੋਰ ਵਸਤੂਆਂ ਦਾ ਵਪਾਰ ਵੀ ਇਸੇ ਰਸਤੇ ਰਾਹੀਂ ਕਰਨ ਲੱਗੇ। ਇਸ ਰੂਟ ਰਾਹੀਂ ਇਕੱਲਾ ਵਪਾਰ ਹੀ ਨਹੀਂ ਹੋਇਆ, ਇਸ ਰਸਤੇ ਨੇ ਬਿਮਾਰੀਆਂ ਦਾ ਦਾਨ ਪ੍ਰਦਾਨ ਵੀ ਕੀਤਾ, ਜਿਵੇਂ ਪਲੇਗ, ਜੋ ਕਿ ਉਸ ਸਮੇਂ ਦੀ ਸਭ ਤੋਂ ਭਿਆਨਕ ਬਿਮਾਰੀ ਸੀ ਅਤੇ ਇਸ ਨੇ ਸਿਰਫ ਤਿੰਨ ਸਾਲਾਂ ਵਿੱਚ ਢਾਈ ਕਰੋੜ ਲੋਕਾਂ ਦੀ ਜਾਨ ਲਈ। ਇਸ ਰੂਟ ਨੇ ਕਈ ਧਰਮਾਂ ਨੂੰ ਵੀ ਪੂਰੇ ਦੇਸ਼ ਤੱਕ ਪਹੁੰਚਾਇਆ, ਜਿਵੇਂ ਬੁੱਧ ਧਰਮ ਭਾਰਤ ਤੋਂ ਹੋਰ ਦੇਸ਼ਾਂ ਤੱਕ ਫੈਲਿਆ ਅਤੇ ਈਸਾਈ ਤੇ ਮੁਸਲਮ ਧਰਮ ਹੋਰ ਦੇਸ਼ਾਂ ਤੋਂ ਭਾਰਤ ਪਹੁੰਚੇ। ਪਰ ਕੁਝ ਘਟਨਾਵਾਂ ਅਜਿਹੀਆਂ ਹੋਈਆਂ ਜਿਸ ਕਾਰਨ ਦੁਨੀਆ ਦਾ ਸਭ ਤੋਂ ਵੱਡਾ ਵਪਾਰ ਦਾ ਰਾਹ ਹਮੇਸ਼ਾ ਲਈ ਬੰਦ ਹੋ ਗਿਆ, ਜਿਨ੍ਹਾਂ ਵਿੱਚੋਂ ਮੁੱਖ ਹੈ ਮੰਗੋਲ ਅੰਪਾਇਰ ਦਾ ਖਤਮ ਹੋਣਾ, ਕਿਉਂਕਿ Silk Road ਦਾ ਇੱਕ ਵੱਡਾ ਹਿੱਸਾ ਮੰਗੋਲ ਅੰਪਾਇਰ ਦੇ ਇਲਾਕੇ ਵਿੱਚੋਂ ਹੀ ਲੰਘਦਾ ਸੀ ਅਤੇ ਜਦ ਤੱਕ ਮੱਧ ਏਸ਼ੀਆ ਤੇ ਮੰਗੋਲ ਦਾ ਰਾਜ ਰਿਹਾ, ਇਹ Silk Road ਪੂਰੀ ਤਰ੍ਹਾਂ ਸੁਰੱਖਿਅਤ ਮੰਨਿਆ ਜਾਂਦਾ ਸੀ। ਪਰ ਜਿਵੇਂ ਹੀ ਮੰਗੋਲ ਦਾ ਰਾਜ ਗਿਆ, ਇਸ ਰੋਡ ਤੇ ਬਹੁਤ ਸਾਰੀਆਂ ਚੋਰੀਆਂ ਅਤੇ ਡਕੈਤੀਆਂ ਹੋਣ ਲੱਗੀਆਂ ਅਤੇ ਚੀਨ ਨੇ ਜੋ ਰਾਜ ਪੂਰੀ ਦੁਨੀਆ ਤੋਂ ਲੁਕੋ ਕੇ ਰੱਖਿਆ ਸੀ ਕਿ ਕਿਵੇਂ ਇੱਕ ਕੀੜੇ ਤੋਂ ਰੇਸ਼ਮ ਦਾ ਧਾਗਾ ਬਣਦਾ, ਆਖਰਕਾਰ ਦੋ ਹਜ਼ਾਰ ਸਾਲ ਬਾਅਦ ਇਹ ਰਾਜ ਕਿਸੇ ਤਰੀਕੇ ਕੋਰੀਆ ਦੇ ਹੱਥ ਲੱਗ ਗਿਆ, ਜਿਸ ਤੋਂ ਬਾਅਦ ਭਾਰਤ ਵਿੱਚ ਵੀ ਸਿਲਕ ਦਾ ਕੱਪੜਾ ਤਿਆਰ ਹੋਣ ਲੱਗਾ। ਨਾਲ-ਨਾਲ ਸਿਲਕ ਦੇ ਸਭ ਤੋਂ ਵੱਡੇ ਖਰੀਦਦਾਰ ਰੋਮ ਨੇ ਕਪਾਹ ਜਾਣੀ ਕੋਟਨ ਦੀ ਖੇਤੀ ਕਰਨੀ ਸ਼ੁਰੂ ਕਰ ਦਿੱਤੀ। ਕਪਾਹ ਦਾ ਕੱਪੜਾ ਸਸਤਾ ਅਤੇ ਟਿਕਾਊ ਸੀ, ਜਿਸ ਕਰਕੇ ਰੋਮ ਦੇ ਲੋਕ ਸਿਲਕ ਦੀ ਥਾਂ ਕੋਟਨ ਦੇ ਕੱਪੜੇ ਪਾਉਣ ਲੱਗੇ। ਅਤੇ ਤੀਜਾ ਮੁੱਖ ਕਾਰਨ ਸੀ ਵਾਸਕੋ ਡੀ ਗਾਮਾ ਵੱਲੋਂ ਸਮੁੰਦਰੀ ਰਸਤਿਆਂ ਦੀ ਕੀਤੀ ਖੋਜ। ਸਮੁੰਦਰੀ ਰਸਤੇ Silk Road ਦੇ ਮੁਕਾਬਲੇ ਬਹੁਤ ਸੁਰੱਖਿਅਤ ਸਨ, ਜਿਸ ਕਾਰਨ ਵਪਾਰੀ ਆਪਣਾ ਵਪਾਰ Silk Road ਦੇ ਰਾਹੀਂ ਕਰਨ ਦੀ ਬਜਾਏ ਸਮੁੰਦਰੀ ਰਸਤਿਆਂ ਰਾਹੀਂ ਕਰਨ ਲੱਗੇ, ਜੋ ਕਿ ਅੱਜ ਤੱਕ ਹੁੰਦਾ ਆ ਰਿਹਾ ਅਤੇ ਇਹਨਾਂ ਕਾਰਨ ਹੀ Silk Road ਬੰਦ ਹੋ ਗਿਆ। ਪਰ ਹੁਣ ਇਹ Silk Road ਦੁਬਾਰਾ ਖੁੱਲਣ ਜਾ ਰਿਹਾ। Silk Road ਖੁੱਲਣ ਮਗਰੋਂ ਪੰਜਾਬ ਦੀਆਂ ਜ਼ਮੀਨਾਂ ਦਾ ਮੁੱਲ ਅਰਬਾਂ ਵਿੱਚ ਹੋਣਾ ਸੁਣਨ ਵਿੱਚ ਅਜੀਬ ਲੱਗ ਰਿਹਾ, ਪਰ ਭਾਰਤ ਦੇ ਵੱਡੇ ਵੱਡੇ ਪੂੰਜੀਪਤੀਆਂ ਨੂੰ ਨਹੀਂ ਲੱਗ ਰਿਹਾ। ਉਹਨਾਂ ਨੂੰ ਇਸ ਚੀਜ਼ ਦਾ ਬਖੂਬੀ ਪਤਾ ਹੈ, ਜਿਸ ਕਾਰਨ ਉਹਨਾਂ ਨੇ ਜ਼ਮੀਨਾਂ ਖਰੀਦ-ਖਰੀਦ ਇਸ ਰੋਡ ਦੇ ਨਜ਼ਦੀਕ ਵੱਡੇ ਵੱਡੇ ਮਾਲ ਅਤੇ ਆਪਣੇ ਸਟੋਰ ਬਣਾਉਣੇ ਸ਼ੁਰੂ ਕਰ ਦਿੱਤੇ ਹਨ ਅਤੇ ਉਹ ਕਈ ਸਰਕਾਰੀ ਰੇਲਵੇ ਟਰੈਕਸ ਦੇ ਨਾਲ-ਨਾਲ ਪ੍ਰਾਈਵੇਟ ਟਰੈਕਸ ਵੀ ਬਣਾ ਰਹੇ, ਕਿਉਂਕਿ ਉਹਨਾਂ ਨੂੰ ਬਖੂਬੀ ਪਤਾ ਹੈ ਕਿ ਜੇ Silk Route ਦੁਬਾਰਾ ਸ਼ੁਰੂ ਹੋ ਗਿਆ ਤਾਂ ਉਸ ਦੇ ਰੂਟ ਨੇ ਪੰਜਾਬ ਵਿੱਚੋਂ ਹੀ ਲੰਘਣਾ ਹੈ ਅਤੇ ਜਿਸ ਸਮਾਨ ਨੂੰ ਅੱਜ ਸਮੁੰਦਰੀ ਰਸਤਿਆਂ ਰਾਹੀਂ ਮਹੀਨਿਆਂ ਦਾ ਸਫ਼ਰ ਤੈਅ ਕਰਨਾ ਪੈ ਰਿਹਾ, ਉਹ ਸਮਾਨ ਇਸ ਸਿਲਕ ਰੂਟ ਰਾਹੀਂ ਸਿਰਫ ਕੁਝ ਦਿਨਾਂ ਵਿੱਚ ਹੀ ਇੱਕ ਦੇਸ਼ ਤੋਂ ਦੂਜੇ ਦੇਸ਼ ਤੱਕ ਪਹੁੰਚ ਜਾਇਆ ਕਰਨਗੇ। ਇਸ ਨਾਲ ਸਮਾਂ ਬਚੇਗਾ, ਸਮਾਨ ਜਿਵੇਂ ਫਲ ਸਬਜ਼ੀਆਂ ਖਰਾਬ ਹੋਣ ਤੋਂ ਬਚਣਗੀਆਂ ਅਤੇ ਇੰਪੋਰਟ ਐਕਸਪੋਰਟ ਦਾ ਖਰਚਾ ਵੀ ਘਟੇਗਾ। ਇਸੇ ਕਰਕੇ arjan dhillon ਨੇ ਆਪਣੇ ਗਾਣੇ ਵਿੱਚ ਸਿਲਕ ਰੂਟ ਬਣਨ ਦਾ ਜ਼ਿਕਰ ਕਰ ਕਿਹਾ ਕਿ ਜੇਕਰ ਸਿਲਕ ਰੂਟ ਬਣ ਜਾਵੇ ਤਾਂ ਪੰਜਾਬ ਦੀਆਂ ਫਸਲਾਂ ਤੇ ਸਬਜ਼ੀਆਂ ਦੁਨੀਆ ਦੇ ਦੂਜੇ ਕੰਢੇ ਯੂਰਪ ਤੱਕ ਵਿਕਣਗੀਆਂ। ਪਰ ਅੱਜ ਦੇ ਜੋ ਹਾਲਾਤ ਨੇ, ਪੰਜਾਬ ਦਾ ਕਿਸਾਨ ਸਿਰਫ ਝੋਨਾ ਤੇ ਕਣਕ ਹੀ ਉਗਾ ਰਿਹਾ ਅਤੇ ਜਿਸ ਨੂੰ ਉਗਾਉਣ ਲਈ ਉਹ ਭਾਰੀ ਮਾਤਰਾ ਵਿੱਚ ਫਰਟੀਲਾਈਜ਼ਰ ਅਤੇ ਖਾਦਾਂ ਦੀ ਵਰਤੋਂ ਕਰ ਰਿਹਾ। ਇੱਕ ਵਕਤ ਸੀ ਜਦ ਪੰਜਾਬ ਦਾ ਕਿਸਾਨ ਦੇਸੀ ਖੇਤੀ ਕਰਕੇ ਵੀ ਮੁਨਾਫੇ ਵਿੱਚ ਸੀ ਅਤੇ ਅੱਜ ਆਧੁਨਿਕ ਤਕਨੀਕਾਂ ਅਪਣਾ ਕੇ ਵੀ ਕਿਸਾਨ ਹਰ ਰੋਜ਼ ਕਰਜ਼ੇ ਦੀ ਮਾਰ ਹੇਠ ਆ ਰਿਹਾ। ਨਿੱਤ ਪੰਜਾਬ ਦੇ ਪਿੰਡਾਂ ਵਿੱਚੋਂ ਕਿਸਾਨ ਦੇ ਖੁਦਕੁਸ਼ੀ ਦੀ ਖਬਰ ਆਉਣੀ ਅੱਜ ਇੱਕ ਆਮ ਗੱਲ ਹੋ ਗਈ ਅਤੇ ਕਿਸਾਨਾਂ ਦੇ ਇਹ ਹਾਲ ਪਿੱਛੇ ਸਭ ਤੋਂ ਵੱਡਾ ਕਾਰਨ ਹੈ ਗ੍ਰੀਨ ਰੈਵੋਲਿਊਸ਼ਨ ਜਾਣੀ ਹਰੀ ਕ੍ਰਾਂਤੀ ਦਾ।
ਤੇਰੀ ਹਰੀ ਕ੍ਰਾਂਤੀ ਨੇ ਸਾਹ ਸੂਤ ਲੈ ਮਿੱਟੀਆਂ ਦੇ।
ਹਰੀ ਕ੍ਰਾਂਤੀ ਦਾ ਸਾਨੂੰ ਇੱਕ ਪਾਸਾ ਹੀ ਪੜ੍ਹਾਇਆ ਜਾਂਦਾ ਕਿ ਕਿਵੇਂ ਇਸਨੇ ਪੂਰੇ ਦੇਸ਼ ਵਿੱਚੋਂ ਭੁੱਖਮਰੀ ਖਤਮ ਕੀਤੀ, ਪਰ ਇਸਨੇ ਪੰਜਾਬ ਨੂੰ ਕਿਵੇਂ ਤਬਾਹ ਕੀਤਾ, ਸਾਨੂੰ ਇਸ ਬਾਰੇ ਕੋਈ ਨਹੀਂ ਦੱਸਦਾ।
ਗ੍ਰੀਨ ਰੈਵੋਲੂਸ਼ਨ ਜਿਹੜਾ ਆ, ਉਹਨੇ ਸਾਡੀ ਸਟੇਟ ਦੀ ਤਬਾਹੀ ਕੀਤੀ ਹੈ।
ਉੱਨੀ ਸੌ ਸੰਤਾਲੀ ਆਜ਼ਾਦੀ ਤੋਂ ਬਾਅਦ ਪੂਰੇ ਭਾਰਤ ਵਿੱਚ ਭੁੱਖਮਰੀ ਦੇ ਹਾਲਾਤ ਸਨ। ਲੋਕਾਂ ਕੋਲ ਖਾਣ ਲਈ ਇੱਕ ਦਾਣਾ ਤੱਕ ਨਹੀਂ ਸੀ, ਜਿਸ ਦੌਰਾਨ ਭਾਰਤ ਨੇ ਅਮਰੀਕਾ ਤੋਂ ਮਦਦ ਮੰਗੀ, ਕਿਉਂਕਿ ਉਸ ਸਮੇਂ ਅਮਰੀਕਾ ਭਰਪੂਰ ਕਣਕ ਉਗਾ ਰਿਹਾ ਸੀ ਅਤੇ ਭਾਰਤ ਦੀ ਮਦਦ ਕਰਨ ਲਈ ਅਮਰੀਕਾ ਨੇ ਪੀ ਐਲ ਚਾਰ ਸੌ ਅੱਸੀ ਨਾਮ ਦਾ ਬਿੱਲ ਪਾਸ ਕੀਤਾ, ਜਿਸ ਤੋਂ ਬਾਅਦ ਭਾਰਤ ਨੂੰ ਬਹੁਤ ਸਾਰੀ ਕਣਕ ਸਪਲਾਈ ਕੀਤੀ ਗਈ। ਪਰ ਅਮਰੀਕਾ ਕਦੀ ਮੁਫਤ ਵਿੱਚ ਕਿਸੇ ਦੀ ਮਦਦ ਨਹੀਂ ਕਰਦਾ। ਉੱਨੀ ਸੌ ਪੈਂਹਠ ਆਉਂਦੇ ਆਉਂਦੇ ਭਾਰਤ ਕਣਕ ਲਈ ਪੂਰੀ ਤਰ੍ਹਾਂ ਅਮਰੀਕਾ ਤੇ ਨਿਰਭਰ ਹੋ ਗਿਆ ਅਤੇ ਇਸੇ ਟਾਈਮ ਅਮਰੀਕਾ ਆਪਣੀ ਚਾਲ ਚੱਲਦਿਆਂ ਪੀ ਐਲ ਚਾਰ ਸੌ ਅੱਸੀ ਸਕੀਮ ਤੋਂ ਪਿੱਛੇ ਹਟ ਗਿਆ ਤੇ ਭਾਰਤ ਦੀ ਕਣਕ ਸਪਲਾਈ ਪੂਰੀ ਤਰ੍ਹਾਂ ਬੰਦ ਕਰ ਦਿੱਤੀ, ਜਿਸ ਕਾਰਨ ਪੂਰੇ ਦੇਸ਼ ਵਿੱਚ ਮੁੜ ਭੁੱਖਮਰੀ ਫੈਲ ਗਈ। ਹਾਲਤ ਇਹ ਹੋ ਗਈ ਕਿ ਲੋਕ ਭੁੱਖੇ ਮਰਨ ਲੱਗੇ। ਉੱਤੋਂ ਜੋ ਵੀ ਫਸਲ ਭਾਰਤ ਦਾ ਕਿਸਾਨ ਉਗਾਉਂਦਾ ਸੀ, ਉਹ ਮੌਸਮ ਦੀ ਮਾਰ ਕਰਕੇ ਸਾਰੀ ਫਸਲ ਖਰਾਬ ਹੋ ਜਾਂਦੀ। ਇਹ ਸਭ ਦੇਖਦਿਆਂ ਭਾਰਤ ਦੇ ਖੇਤੀਬਾੜੀ ਮੰਤਰੀ ਨੇ ਅਮਰੀਕਾ ਅੱਗੇ ਮੁੜ ਹੱਥ ਫੈਲਾਏ ਕਿ ਭਾਰਤ ਦੀ ਮਦਦ ਕੀਤੀ ਜਾਵੇ ਅਤੇ ਇੱਥੇ ਹੀ ਅਮਰੀਕਾ ਨੇ ਆਪਣੀ ਚਾਲ ਚੱਲਦਿਆਂ ਇਹ ਸ਼ਰਤਾਂ ਰੱਖੀਆਂ ਕਿ ਉਹ ਉਸ ਨੂੰ ਹੀ ਕਣਕ ਸਪਲਾਈ ਕਰੇਗਾ ਜੋ ਖੇਤੀਬਾੜੀ ਵਿੱਚ ਆਧੁਨਿਕ ਤਕਨੀਕਾਂ ਅਨੁਸਾਰ ਕੀਟਨਾਸ਼ਕ ਸਪਰੇਹਾਂ ਅਤੇ ਖਾਦਾਂ ਵਰਤੇਗਾ ਅਤੇ ਉਸ ਸਮੇਂ ਨੱਬੇ ਪਰਸੈਂਟ ਤੋਂ ਵੱਧ ਖਾਦਾਂ ਅਤੇ ਸਪਰੇਹਾਂ ਅਮਰੀਕੀ ਕੰਪਨੀਆਂ ਹੀ ਬਣਾਉਂਦੀਆਂ ਸਨ। ਅਤੇ ਇਸੇ ਤਰ੍ਹਾਂ ਪੰਜਾਬ ਦੇ ਗਲ Illuminati ਨੇ ਹਰੀ ਕ੍ਰਾਂਤੀ ਦਾ ਕੁੰਡਲੀਆ ਸੱਪ ਪਾ ਦਿੱਤਾ, ਜੋ ਉੱਨੀ ਸੌ ਪੈਂਹਠ ਤੋਂ ਹੁਣ ਤੱਕ ਪੰਜਾਬ ਦਾ ਹਰ ਪਾਸੇ ਉਹ ਗਲ ਘੁੱਟਦਾ ਆ ਰਿਹਾ। ਪਰ ਇੱਥੇ Illuminati ਦਾ ਕੀ ਸੰਬੰਧ? Illuminati ਦਾ ਨਾਮ ਸੁਣਦੇ ਹੀ ਸਾਰਿਆਂ ਦੇ ਦਿਮਾਗ ਵਿੱਚ ਸ਼ੈਤਾਨ, ਆਤਮਾ ਅਤੇ ਆਪਣੀ ਰੂਹ ਵੇਚਣਾ ਅਜਿਹੇ ਖਿਆਲ ਹੀ ਆਉਂਦੇ ਹਨ, ਪਰ ਅਜਿਹਾ ਕੁਝ ਵੀ ਨਹੀਂ। Illuminati ਦੁਨੀਆ ਦੇ ਉਹ ਟੌਪ ਬੰਦਿਆਂ ਦਾ ਗਰੁੱਪ ਹੈ ਜਿਨ੍ਹਾਂ ਦੇ ਇਸ਼ਾਰੇ ਤੇ ਸਾਰੀ ਦੁਨੀਆ ਚੱਲਦੀ। ਕਿਸ ਦੇਸ਼ ਵਿੱਚ ਕਿਹੜਾ ਪੀਐਮ ਬਣਾਉਣਾ ਜੋ ਇਹਨਾਂ ਦੀ ਗੱਲ ਮੰਨੇ, ਕਦੋਂ ਦੁਨੀਆ ਵਿੱਚ ਕਿਹੜੀ ਵੱਡੀ ਬਿਮਾਰੀ ਲਿਆਉਣੀ, ਅਜਿਹੇ ਸਾਰੇ ਪਲਾਨ ਇਹ Illuminati ਵਾਲੇ ਹੀ ਬਣਾਉਂਦੇ ਹਨ। ਕਿਸੇ ਵੱਡੇ ਦੇਸ਼ ਦਾ ਪ੍ਰੈਜ਼ੀਡੈਂਟ ਤੱਕ ਮਰਵਾਉਣਾ ਇਹਨਾਂ ਲਈ ਕੋਈ ਵੱਡੀ ਗੱਲ ਨਹੀਂ, ਜਿਵੇਂ ਅਮਰੀਕਾ ਦੇ ਪ੍ਰੈਜ਼ੀਡੈਂਟ ਜੌਨ ਐਫ ਕੈਨੇਡੀ ਦਾ ਕਤਲ ਅਤੇ ਹੁਣ ਡੋਨਲਡ ਟਰੰਪ ਤੇ ਹੋਏ ਹਮਲੇ। Illuminati ਤੇ ਮੈਂ ਇੱਕ ਪੂਰੀ ਵੀਡੀਓ ਬਣਾਈ ਹੈ, ਇਸ ਵੀਡੀਓ ਤੋਂ ਬਾਅਦ ਤੁਸੀਂ ਉਹ ਜ਼ਰੂਰ ਦੇਖਣ। ਸ਼ੁਰੂਆਤੀ ਕੁਝ ਸਾਲਾਂ ਤੱਕ ਸਪਰੇਹਾਂ ਦੀ ਵਰਤੋਂ ਨਾਲ ਫਸਲਾਂ ਦਾ ਝਾੜ ਬਹੁਤ ਵਧੀਆ ਨਿਕਲਿਆ, ਪਰ ਇੱਕ ਸਮਾਂ ਅਜਿਹਾ ਆਇਆ ਕਿ ਫਸਲਾਂ ਦਾ ਝਾੜ ਹੌਲੀ-ਹੌਲੀ ਘਟਣ ਲੱਗਾ ਅਤੇ ਵੱਧ ਝਾੜ ਕੱਢਣ ਲਈ ਪੰਜਾਬ ਦੇ ਕਿਸਾਨਾਂ ਨੂੰ ਮਜਬੂਰਨ ਖਾਦਾਂ ਅਤੇ ਸਪਰੇਹਾਂ ਦੀ ਵੱਧ ਮਾਤਰਾ ਵਿੱਚ ਵਰਤੋਂ ਕਰਨੀ ਪਈ, ਜਿਸ ਕਾਰਨ ਫਸਲ ਉਗਾਉਣ ਦਾ ਖਰਚਾ ਵੱਧਦਾ ਗਿਆ, ਪਰ ਫਸਲਾਂ ਦੀ ਐਮ ਐਸ ਪੀ ਨਾ ਵਧੀ ਅਤੇ ਕਰਜ਼ਾ ਨਾ ਚੁਕਾ ਪਾਉਣ ਦੇ ਕਾਰਨ ਕਿਸਾਨ ਖੁਦਕੁਸ਼ੀਆਂ ਦੇ ਰਾਹ ਵੱਲ ਤੁਰ ਪਿਆ। ਇਸ ਤੋਂ ਇਲਾਵਾ ਪੰਜਾਬ ਨੂੰ ਹੋਰ ਕਈ ਨੁਕਸਾਨ ਝੱਲਣੇ ਪਏ, ਕਿਉਂਕਿ ਸਰਕਾਰ ਨੇ ਪੰਜਾਬ ਵਿੱਚ ਅੱਜ ਤੱਕ ਸਿਰਫ ਖੇਤੀਬਾੜੀ ਹੀ ਪ੍ਰਮੋਟ ਕੀਤੀ ਹੈ ਅਤੇ ਘੱਟ ਸਹੂਲਤਾਂ ਮਿਲਣ ਕਰਕੇ ਪੰਜਾਬ ਦੀਆਂ ਵੱਡੀਆਂ ਵੱਡੀਆਂ ਫੈਕਟਰੀਆਂ ਦੂਜੇ ਸੂਬਿਆਂ ਵਿੱਚ ਚਲੀਆਂ ਗਈਆਂ, ਜਿਸ ਕਰਕੇ ਪੰਜਾਬ ਦਾ ਨੌਜਵਾਨ ਜੋ ਖੇਤੀਬਾੜੀ ਨਾਲ ਨਹੀਂ ਸੰਬੰਧ ਰੱਖਦਾ ਸੀ ਬੇਰੁਜ਼ਗਾਰ ਹੋ ਗਿਆ ਅਤੇ ਨਸ਼ਿਆਂ ਦੇ ਰਾਹ ਵੱਲ ਪੈ ਗਿਆ ਅਤੇ ਪੰਜਾਬ ਵਿੱਚ ਅੱਜ ਸਿਰਫ ਗਿਣਵੀਆਂ ਚੁਣਵੀਆਂ ਫੈਕਟਰੀਆਂ ਹੀ ਰਹਿ ਗਈਆਂ ਅਤੇ ਉਹ ਵੀ ਪੰਜਾਬ ਦੇ ਪਾਣੀ ਨੂੰ ਜ਼ਹਿਰੀਲਾ ਬਣਾ ਰਹੀਆਂ, ਜਿਸ ਕਾਰਨ ਪੰਜਾਬ ਅੱਜ ਕੈਂਸਰ ਸਟੇਟ ਬਣ ਕੇ ਰਹਿ ਗਿਆ।
ਪਿੰਡਾਂ ਦਾ ਜਿਹੜਾ ਪਾਣੀ ਆ ਥੱਲੇ ਵਾਲਾ, ਉਹਦੇ ਵਿੱਚ ਯੂਰੇਨੀਅਮ ਆ। ਤੇ ਤੁਸੀਂ ਜ਼ੀਰੇ ਲਾਗੇ ਦੇ ਜਿਹੜੇ ਰਿਪੋਰਟਾਂ ਆਈਆਂ ਗਵਰਨਮੈਂਟ ਦੀਆਂ, ਮੇਰੀਆਂ ਨਹੀਂ ਗੀਆਂ, ਉੱਥੇ ਸਾਈਨਾਈਡ ਤੱਕ ਪਾਇਆ ਗਿਆ। ਸਾਈਨਾਈਡ ਉਹ ਜ਼ਹਿਰ ਹੁੰਦਾ ਜਿਹੜਾ ਤੁਸੀਂ ਸ਼ਾਇਦ ਫਿਲਮਾਂ 'ਚ ਵੀ ਦੇਖਿਆ ਹੋਣਾ, ਫੌਜੀ ਵਗੈਰਾ ਚੱਟਦੇ ਹੁੰਦੇ।
ਐਥਨੋਲ ਵਗੈਰਾ ਜਿਹੜੀਆਂ ਸ਼ਰਾਬ ਬਣਾਉਂਦੀਆਂ, ਇਹ ਗੁਜਰਾਤ 'ਚ ਬੈਨ ਆ, ਗੁਜਰਾਤ 'ਚ ਨਹੀਂ ਲਾ ਸਕਦੇ ਤੁਸੀਂ, ਪਰ ਪੰਜਾਬ 'ਚ ਲਾ ਸਕਦੇ ਆ।
ਹੂੰ।
ਨਿੱਤ ਕਿਸਾਨਾਂ ਦੀ ਮੌਤ, ਨੌਜਵਾਨਾਂ ਦੀਆਂ ਨਸ਼ਿਆਂ ਨਾਲ ਮੌਤ, ਪ੍ਰਵਾਸੀਆਂ ਦਾ ਪੰਜਾਬ ਆਉਣਾ ਅਤੇ ਆਸਾਨੀ ਨਾਲ ਜ਼ਮੀਨਾਂ ਖਰੀਦਣਾ, ਨੌਜਵਾਨਾਂ ਦਾ ਮਾਈਂਡ ਵਾਸ਼ ਕਰ ਬਾਹਰ ਭੇਜਣਾ, ਦੀਪ ਸਿੱਧੂ ਵਰਗੇ ਨੌਜਵਾਨ ਆਗੂ ਦਾ ਕਤਲ ਹੋ ਜਾਣਾ, ਜੋ new world order ਦਾ ਉਸ ਸਮੇਂ ਪਰਦਾਫਾਸ਼ ਕਰਦਾ ਹੈ ਜਦ ਪੰਜਾਬ ਵਿੱਚ ਇਸ ਦਾ ਕਿਸੇ ਨੂੰ ਨਾਮ ਤੱਕ ਨਹੀਂ ਸੀ ਪਤਾ। ਇਹ ਸਭ ਘਟਨਾਵਾਂ ਦਰਸਾਉਂਦੀਆਂ ਹਨ ਕਿ ਪੰਜਾਬ ਨੂੰ ਕਿਸੇ ਵੱਡੀ ਸਾਜ਼ਿਸ਼ ਤਹਿਤ ਖਾਲੀ ਕਰਵਾਇਆ ਜਾ ਰਿਹਾ, ਜਿਸ ਦੀ ਜੜ ਅਮਰੀਕਾ ਵਿੱਚ ਜਾ ਜੁੜਦੀ ਹੈ। ਤੁਹਾਨੂੰ ਕੀ ਲੱਗਦਾ ਹੈ, ਪੰਜਾਬ ਵਿੱਚ ਵੱਡੇ ਵੱਡੇ ਰੋਡ ਬਣਨੇ ਅਤੇ ਹਰੀ ਕ੍ਰਾਂਤੀ ਦਾ ਆਉਣਾ ਇਹ ਡਿਵੈਲਪਮੈਂਟ ਦਾ ਹਿੱਸਾ ਹੈ ਜਾਂ ਕਿਸੇ ਵੱਡੀ ਸਾਜ਼ਿਸ਼ ਦਾ? ਆਪਣੇ ਵਿਚਾਰ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਅਤੇ ਆਪਣੇ ਦੋਸਤਾਂ ਵਿੱਚ ਸ਼ੇਅਰ ਜ਼ਰੂਰ ਕਰਨਾ। ਮੇਰਾ ਹੌਸਲਾ ਵਧਾਉਣ ਲਈ ਅਤੇ ਇੱਦਾਂ ਦੀਆਂ ਹੋਰ Videos ਦੇਖਣ ਲਈ Just Malhar ਦੇ Facebook channel ਨੂੰ ਫੋਲੋ ਜ਼ਰੂਰ ਕਰਨਾ। ਧੰਨਵਾਦ।